ਸਤਿਕਾਰਯੋ ਖਾਲਸਾ ਜੀ ਬਲਾਰਿਆਂ ਨੇ ਬਹੁਤ ਸੋਹਣੇ ਵਿਚਾਰ ਦਿੱਤੇ ਐ ਤੇ ਤੁਸੀਂ ਉਹਨੇ ਕਿ ਇਥੇ ਜਕਾਰਿਆਂ ਦੇ ਵਿੱਚ ਉਹਨਾਂ ਵਿਚਾਰਾਂ ਦਾ ਸਵਾਗਤ ਕੀਤਾ ਐ ਇਹ ਆਪਾਂ ਨੂੰ ਪ੍ਰਤੱਖ ਦਿਸਦਾ ਐ ਕਿ ਨਰੋਲ ਤੁਸੀਂ ਆਜ਼ਾਦ ਹਸਤੀ ਦੇ ਮਾਲਕ ਬੈਠੇ ਹੋ ਹੁਣ ਮੈਂ ਵੀ ਬੇਨਤੀ ਕਰਨੀ ਚਾਹੁੰਦਾ ਸੁਪੇਨ ਦੇ ਇੱਕ ਦੇਸ਼ ਦੀ ਉਦਾਹਰਨ ਹੈ ਕਿ ਸਵਰਗ ਦੇ ਵਿੱਚ ਨੌਕਰੀ ਕਰਨ ਨਾਲੋਂ ਨਰਕ ਦਾ ਰਾਜਾ ਬਿਹਤਰ ਹੁੰਦਾ ਹੈ। ਔਰ ਇਹ ਧਾਰਨ ਜਿਹੜੀ ਹੈ ਇਹ ਗੁਲਾਮੀ ਦੇ ਵਿਰੋਧ ਵਿੱਚੋਂ ਤੇ ਆਜ਼ਾਦੀ ਦੀ ਚੇਤਨਾ ਵਿੱਚੋਂ ਮਿਲਦੀ ਹੈ। ਇਹ ਨਿਕਲੀ ਹੈ। ਸੋ ਹੁਣ ਆਜ਼ਾਦ ਹਸਤੀ ਦੀ ਗੱਲ ਕਰਨਾ ਠੀਕ ਹੈ ਪਰ ਉਸ ਤੋਂ ਪਹਿਲਾਂ ਗੁਲਾਮੀ ਨੂੰ ਮਹਿਸੂਸ ਕਰਨਾ ਬਹੁਤ ਜ਼ਰੂਰੀ ਹੈ ਅੱਜ ਜਿਹੜੀ ਸਾਡੇ ਪੱਲੇ ਗੁਲਾਮੀ ਪਈ ਹੈ ਤੁਸੀਂ ਮਹਿਸੂਸ ਕਰ ਰਹੇ ਹੋ ਪਰ ਕਈ ਲੋਕ ਅਜੇ ਵੀ ਇਸ ਨਰਕ ਦੇ ਰਾਜ ਵਿੱਚ ਵਜ਼ੀਰੀਆਂ ਦੀ ਖਾਤਰ ਇਸ ਚੀਜ਼ ਨੂੰ ਪ੍ਰਵਾਨ ਕਰੀ ਬੈਠੇ ਸੋ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਖਾਲਸਾ ਬਾਦਸ਼ਾਹ ਜੱਬ ਆਗੀ ਇਹ ਸੰਕਲਪ ਸਾਡੇ ਸਦਾ ਸਾਡੇ ਗੁਰੂਆਂ ਨੇ ਦਿੱਤਾ ਹੈ ਕਿ ਰਾਜ ਕਰੇ ਹੈ ਕਿ ਲੜ ਮਰੇ ਹੈ ਹੁਣ ਇਹ ਕਿਸੇ ਮਨੋਖ ਨੇ ਲਿਖੀਆਂ ਗੱਲਾਂ ਨਹੀਂ ਇਹ ਸਾਡੇ ਗੁਰੂਆਂ ਨੇ ਬਹੁਤ ਕਰੜੀ ਘਾਲਣਾ ਘਾਲ ਕੇ ਸਾਨੂੰ ਸਿਧਾਂਤ ਬਖਸ਼ਿਸ਼ ਕੀਤਾ ਤੇ ਜਿਹੜਾ ਸਾਡੇ ਗੁਰੂਆਂ ਨੇ ਸਿਧਾਂਤ ਦਿੱਤਾ ਸਾਡੇ ਸਿੱਖ ਉਹਨੂੰ ਛੱਕੇ ਟੰਗੀ ਫਿਰਦੇ ਸਿਮਰਨਜੀਤ ਸਿੰਘ ਮਾਨ ਕਿਸੇ ਆਪਣੀ ਨਿੱਜੀ ਸਿਆਸਤ ਦੇ ਵਿੱਚ ਨਹੀਂ ਰੁੱਝਿਆ ਏ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਤੇ ਉਸ ਸੋਚ ਨੂੰ ਕੋਈ ਵੀ ਹਕੂਮਤ ਨੀਵਾਂ ਨਾ ਕਰ ਸਕੇ ਆਪਣਾ ਤੇ ਆਪਣੇ ਪਰਿਵਾਰ ਦਾ ਪੂਰਾ ਹੀ ਸਮਾਂ ਲਾ ਦਿੱਤਾ ਪੂਰੀ ਜ਼ਿੰਦਗੀ ਲਾ ਦਿੱਤੀ ਸੋ ਅੱਜ ਜਿਹੜੇ ਲੋਕ ਰਾਜ ਕਰਦੇ ਆ ਮੈਂ ਉਹਨਾਂ ਨੂੰ ਅੱਤਵਾਦੀ ਟੈਰਰਿਸਟ ਕਹਿੰਦਾ ਕਿਉਂ ਕਹਿੰਦਾ ਕਿ ਸਾਡੇ ਕੋਲ ਭਾਈ ਅਵਤਾਰ ਸਿੰਘ ਖੰਡੇ ਦੀ ਮਾਤਾ ਵੀ ਬੈਠੀ ਹੈ ਆ ਫੋਟੋ ਲੱਗੀ ਆ ਉਸ ਜਜਾਰੂ ਜੋਦੇ ਦੀ ਸਾਡੇ ਵਿੱਚ ਭਾਈ ਦੀਪ ਸਿੰਘ ਸਿੱਧੂ ਦੇ ਵਾਰਿਸ ਬੈਠੇ ਹਰਦੀਪ ਸਿੰਘ ਨਿੱਜਰ ਦੇ ਮਲਕ ਸਾਹਿਬ ਦੇ ਸੁਖਦੂਲ ਸਿੰਘ ਦੇ ਮੂਸੇ ਵਾਲੇ ਦੇ ਪੰਜਵੜ ਸਾਹਿਬ ਦੇ ਇਹ ਜਿਹੜੀਆਂ ਸ਼ਹਾਦਤਾਂ ਹੋਈਆਂ ਐ ਇਹ ਗਿਣੀ ਮਿਥੀ ਸਾਜਿਸ਼ਤਾਂ ਤੋ ਹੋਈਆਂ ਐ ਸੋ ਇਹਨਾਂ ਨੂੰ ਕਦੀ ਕਿਸੇ ਐਮਪੀ ਨੇ ਐਮਐਲਏ ਨੇ ਕਦੀ ਕਿਸੇ ਮੁੱਖ ਮੰਤਰੀ ਨੇ ਵਿਚਾਰਿਆ ਹੀ ਨਹੀਂ ਪਰ ਪੰਜਾਬ ਤੇ ਪੰਥ ਦੇ ਵਿੱਚ ਸਿਰਫ ਉਹੋ ਹੀ ਸਟੇਜ ਪੰਥ ਤੇ ਪੰਜਾਬ ਦੇ ਕਾਬਲ ਹੈ ਜਿਹਦੇ ਤੋਂ ਆਪਣੇ ਸ਼ਹੀਦਾਂ ਦੀ ਗੱਲ ਹੁੰਦੀ ਉਹ ਤੁਹਾਡੇ ਹਿੱਸੇ ਆਇਆ ਹੈ ਉਹ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹਿੱਸੇ ਆਇਆ ਹੈ ਹੁਣ 1 ਮਈ 1994 ਦੀ ਗੱਲ ਬਾਲਿਆਂ ਵਾਲੀ ਸਾਹਮਣੇ ਕੀਤੀ ਐ ਇੱਕ ਤਾਂ ਇਹ ਗੱਲ ਆਜ਼ਾਦ ਵਿਚਰਨਾ ਆਜ਼ਾਦ ਵਿਚਰਨ ਵਾਲੇ ਬੰਦੇ ਕਈ ਯਾਰ ਗਲਤ ਕੰਮ ਵੀ ਕਰਦੇ ਪਰ ਆਜ਼ਾਦ ਵਿਚਾਰਾਂ ਦੇ ਧਾਰਨੀ ਹੋਣਾ ਇਹਦੇ ਵਿੱਚ ਬਹੁਤ ਵੱਡਾ ਅੰਤਰ ਹੈ ਤੁਸੀਂ ਰਾਤੀ ਇੱਥੇ ਜਦੋਂ ਤਿਆਰੀਆਂ ਕੀਤੀਆਂ ਜਾਂਦੀਆਂ ਸਨ ਤੇ ਪੁਲਿਸ ਵਾਲੇ ਸਾਡੇ ਇੱਥੇ ਨੌਜਵਾਨਾਂ ਨੂੰ ਚੁੱਕਣ ਵਾਸਤੇ ਕਈ ਇੱਕ ਨੌਜਵਾਨ ਨੂੰ ਆਏ ਤੇ ਪਰਮਿੰਦਰ ਸਿੰਘ ਬਾਲਿਆਵਾਲੀ ਨੇ ਉਹਨਾਂ ਵਿਚਾਰਾਂ ਦਾ ਪ੍ਰਗਟਾਵਾ ਕੀਤਾ ਆਜ਼ਾਦ ਵਿਚਾਰਾਂ ਦੇ ਧਾਰਨੀ ਹੋਣਾ ਕਿਤੇ ਸਾਨੂੰ ਵੱਢ ਕੇ ਨਹਿਰਾਂ ਦੇ ਵਿੱਚ ਸੁੱਟਦੇ ਰਹਿ ਇਹ ਕੇ 47 ਦੀ ਗੱਲ ਵੀ ਕੀਤੀ ਬਾਲਿਆਵਾਲੀ ਸਾਹਿਬ ਨੇ ਕਿ ਤੁਸੀਂ ਸਾਡੇ ਤੇ ਰੱਖ ਕੇ ਡਰਾਉਂਦੇ ਰਹਿ ਮੈਂ ਤੁਹਾਨੂੰ ਬੇਨਤੀ ਕਰਦਾ ਇਹ ਦੇਸ਼ ਟੰਡੋਰਾ ਪਿੱਟਦਾ ਹੈ ਕਿ ਮੈਂ ਡੈਮੋਕਰੈਟਿਕ ਦੇਸ਼ ਹੈ ਮੈਂ ਆਮਨ ਪਸੰਦ ਤਰੀਕੇ ਨਾਲ ਸਾਰਿਆਂ ਨੂੰ ਰੋਜ਼ਗਾਰ ਦਿੰਦਾ ਪਰ ਇਹ ਨਰਕ ਦੀ ਜ਼ਿੰਦਗੀ ਬਤੀਤ ਕਰ ਰਿਹਾ ਸਿੱਖ ਮਹਿਸੂਸ ਕਰਦੇ ਆ ਕਿ ਇੱਕ ਦੇਸ਼ ਭਾਰਤ ਅਖੰਡ ਭਾਰਤ ਜਿਹੜਾ ਉਹ ਧਰਮ ਪਾਲ ਕੇ ਬੈਠਾ ਹੈ ਆਪਣਾ ਤੇ ਆ ਜਿਹਦੇ ਗੁਲਾਮੀ ਦੀ ਜ਼ਿੰਦਗੀ ਬਸਰ ਕਰ ਰਿਆ ਹੈ ਇਹ ਉਸ ਚੀਜ਼ ਨੂੰ ਪ੍ਰਵਾਨ ਨਹੀਂ ਕਰਦੇ ਇਹ ਆਜ਼ਾਦੀ ਚਾਹੁੰਦੇ ਆ ਤੇ ਖਾਲਸਾਤਨ ਨੂੰ ਕਈ ਸਾਡੇ ਸਿੱਖਾਂ ਨੇ ਪਿੰਡਾਂ ਦੇ ਵਿੱਚ ਜਾ ਕੇ ਗਲੀਆਂ ਨਾਲੀਆਂ ਦੀ ਸਿਆਸਤ ਕਰਕੇ ਆਟਾ ਦਾਲ ਦੀ ਸਿਆਸਤ ਕਰਕੇ ਮਰਿਆਂ ਦੀਆਂ ਪੈਨਸ਼ਨਾਂ ਖਾ ਖਾ ਕੇ ਲੋਕਾਂ ਦੇ ਲੈਟਰਨ ਨਾਲੇ ਲੋਕਾਂ ਦੇ ਕੋਠੇ ਵੀ ਖਾ ਕੇ ਉਹ ਲੋਕ ਦਿੱਲੀ ਦੇ ਦਲਾਲ ਬਣ ਕੇ ਨਗੁਣੀਆਂ ਵਜ਼ੀਰੀਆਂ ਦੀ ਖਾਤਰ ਸਾਡੇ ਭੋਲੇ ਪਾਲੇ ਲੋਕਾਂ ਨੂੰ ਗਮਰਾਹ ਕਰਦੇ ਆ ਤੇ ਉਹ ਝੋਲੀ ਪਿੱਛੇ ਪਾ ਕੇ ਦਿੱਲੀ ਕੋਲ 5 ਸਾਲ ਵਾਸਤੇ ਗਹਿਣੇ ਪਾ ਆਉਂਦੇ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਖਾਲਸਾ ਰਾਜ ਕਰੂਗਾ ਇਹ ਸਾਡੇ 10ਵੇਂ ਪਾਤਸ਼ਾਹ ਦਾ ਦੋਹਰਾ ਹੈ ਤੇ ਇਹ ਕਦੀ ਵੀ ਝੂਠਾ ਨਹੀਂ ਹੋ ਸਕਦਾ ਅੱਜ ਸਾਡੇ ਨੌਜਵਾਨ ਸ਼ਹੀਦ ਕਰਕੇ ਤੇ ਇਹ ਕਹਿੰਦੇ ਡੈਮੋਕਰੈਟਿਕ ਦੇਸ਼ ਹੈ ਇਹ ਅਤਵਾਦੀ ਹੈ ਡੈਮੋਕਰੇਸੀ 40 ਸਾਲ ਸਿੱਖਾਂ ਨੇ ਦਿਖਾਈ ਹੈ ਹਰ ਕੌਮ ਨੂੰ ਵਜੀਰੀਆਂ ਮਿਲੀਆਂ ਹੈ ਸਿੱਖਾਂ ਦੇ ਰਾਜ ਦੇ ਵਿੱਚ ਇੱਕ ਪੰਗਤ ਤੇ ਇੱਕ ਸੰਗਤ ਸੀ ਕੋਈ ਜਾਤ ਪਾਤ ਨਹੀਂ ਅੱਜ ਆਈਸੀ ਤੇ ਬੀਸੀ ਬਣਾ ਕੇ ਸਾਡੇ ਵਿੱਚ ਵਿਤਕਰੇ ਪਾਏ ਜਾ ਰਿਹਾ ਹੈ ਇਹ ਚਾਜਿਸ ਪੋਲਿਸੀ ਤਹਿਤ ਸਿੱਖਾਂ ਦੇ ਗ੍ਰੰਥ ਨੂੰ ਟਾਰਗੇਟ ਕੀਤਾ ਜਾਂਦਾ ਹੈ ਅਸੀਂ ਨਹੀਂ ਚਾਹੁੰਦੇ ਸੇਖਣੇ ਕਦੀ ਵੀ ਵਿਸ਼ਵਾਸ ਰੱਖਦੇ ਤੋੜਪੋੜ ਵਿੱਚ ਪਰ ਜੇ ਕੋਈ ਚੜ ਕੇ ਆਇਆ ਹੈ ਫੇਰ ਉਹਦਾ ਜਵਾਬ ਜ਼ਰੂਰ ਦਿੰਦਾ ਹੈ ਜਿਹੜੀ ਧਰਤੀ ਤੇ ਬੈਠੇ ਹੋ ਇੱਥੇ 14 ਜੰਗਾਂ ਲੜ ਕੇ ਤੁਹਾਡੇ ਪਿਤਾ ਨੇ ਕਮਰ ਕੱਸਾ ਖੋਲਿਆ ਤੇ ਇੱਕ ਵੀ ਜੰਗ ਤੇ ਪਹਿਲਾਂ ਚੜਾਈ ਨਹੀਂ ਕੀਤੀ ਤੇ ਫਤਿਹ ਸਾਰੀਆਂ ਹੀ ਕੀਤੀਆਂ ਹੁਣ ਐਡੀ ਬਹਾਦਰ ਕੌਮ ਜਿਹਦਾ ਸਾਰੇ ਦੇਸ਼ਾਂ 'ਚ ਐਡਾ ਰੁਤਬਾ ਕਾਇਮ ਹੈ ਇੱਥੇ ਪ੍ਰਧਾਨ ਮੰਤਰੀ ਬਨਣਾ ਬੜਾ ਸੌਖਾ ਹੈ ਐਮਐਲ ਬੰਨਾ ਬੜਾ ਸੌਖਾ ਹੈ ਪਰ ਦਸਵੇਂ ਪਾਛ ਦਾ ਸਿੱਖ ਬੰਨਾ ਬੜਾ ਔਖਾ ਹੈ ਜਿਹੜਾ ਸਿੱਖ ਬਣ ਗਿਆ ਉਹ ਖੁਸ਼ੀਆਂ ਲੈ ਗਿਆ ਉਹ ਆਪਣੀ ਕੌਮ ਦਾ ਲੀਡਰ ਬਣ ਗਿਆ ਅੱਜ ਤੁਹਾਡੇ ਕੋਲ ਬੈਠਾ ਸਰਦਾਰ ਸਿਮਰਨ ਜੀ ਸੁਗਮਾਨ ਮੈਂ ਕਹਿੰਦਾ ਬੱਬਰ ਸ਼ੇਰ ਹੈ ਇਹਨੇ ਮੁੱਖ ਮੰਤਰੀ ਦੇ ਉੱਤੇ ਵੀ ਜੁੱਤੀ ਦੀ ਨੋਕ ਤੇ ਠਕਰਾਏ ਆ ਇਹਨੇ ਡੀਆਈਜੀ ਅੱਗੇ ਉੱਤੇ ਵੀ ਜੁੱਤੀ ਦੀ ਨੋਕ ਤੇ ਠਕਰਾਏ ਆ ਕਾਦੇ ਵਾਸਤੇ ਤੇ ਪੰਥ ਮੇਰਾ ਚੜਦੀ ਕਲਾ ਚ ਰਵੇ ਮੈਂ ਪੰਥ ਦੀ ਗੱਲ ਕਰਨੀ ਹੈ ਤੇ ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰ ਦੇਣੀ ਹੈ ਇਹ ਤੁਹਾਡੇ ਕੋਲ ਯਾਦ ਰਹਿਣੀ ਚਾਹੀਦੀ ਹੈ ਇਹ ਗੱਲ ਕਿਸੇ ਸਾਡੇ ਪਾਰਟੀ ਦੇ ਲੀਡਰ ਨੇ ਨਹੀਂ ਕੀਤੀ ਕਿਸੇ ਸਰਦਾਰ ਮਾਨ ਦੇ ਹਮਦਰਦੀ ਨੇ ਨਹੀਂ ਕੀਤੀ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਇੱਕ ਐਸਜੀਪੀਸੀ ਦੇ ਪ੍ਰਧਾਨ ਸਰਦਾਰ ਕਿਰਪਾਲ ਸਿੰਘ ਬੰਡੂਗਰ ਨੇ ਕੀਤੀ ਸੀ ਉਹਨਾਂ ਨੇ ਇਹ ਗੱਲ ਕਹੀ ਜਦੋਂ ਉਹ ਐਸਜੀਪੀਸੀ ਦੇ ਪ੍ਰਧਾਨ ਸਨ ਉਹਨਾਂ ਨੇ ਕਿਹਾ ਅੱਜ ਸੰਗਰੂਰ ਤੋਂ ਢੀਂਡ ਸਾਹਿਬ ਜਿੱਤ ਗਏ ਤੇ ਸਿਮਰਨਜੀਤ ਸਿੰਘ ਮਾੜ ਹਾਰ ਗਏ ਤੇ ਸਰਦਾਰ ਕਿਰਪਾਲ ਸਿੰਘ ਜੀ ਕਹਿੰਦੇ ਕਿ ਢੀਂਡ ਸਾਹਿਬ ਦੇ ਜਿੱਤਣ ਨਾਲ ਇੱਕ ਪਰਿਵਾਰ ਨੂੰ ਬਹੁਤ ਫਾਇਦਾ ਮਿਲਿਆ ਤੇ ਕੌਮ ਨੂੰ ਘਾਟ ਸਰਦਾਰ ਮਾਣ ਦੇ ਹਰਨ ਨਾਲ ਪਈ ਹੈ ਤੇ ਮੇਰੇ ਵਰਗੇ ਲਾਗੇ ਕਹਿਤਾ ਪ੍ਰਧਾਨ ਜੀ ਉਸ ਪਰਿਵਾਰ ਨੂੰ ਤਾਂ ਫਾਇਦਾ ਮਿਲਿਆ ਪਰ ਸਰਦਾਰ ਮਾਨ ਦੇ ਹਰ ਨਾਲ ਕੌਮ ਨੂੰ ਘਾੜ ਕਿਤਰਾ ਪੈ ਗਈ ਤੇ ਬੰਡੂਗਰ ਸਾਹਿਬ ਕਹਿੰਦੇ ਜਿਹੜਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਦੀਵਾ ਜਿਹੜਾ ਹਕੂਮਤ ਬੰਦ ਕਰਨਾ ਚਾਹੁੰਦੀ ਆ ਉਹ ਇਸ ਜਰਨੈਲ ਨੇ ਆਪਣੀਆਂ ਹੱਡੀਆਂ ਦਾ ਚੂਨਾ ਤੇ ਆਪਣਾ ਮੱਝ ਪਾ ਕੇ ਉਸ ਦੀਵੇ ਨੂੰ ਜਲਦਾ ਰੱਖਿਆ ਹੈ ਜਿੱਦਣ ਕਿਤੇ ਕੌਮ ਨੂੰ ਆਪਣਾ ਘਰ ਖਾਲਸਤਾਨ ਮਿਲਿਆ ਇਸ ਦੀਵੇ ਦੀ ਜਗਦੇ ਉਹ ਇਲਾਡਾ ਕਰਕੇ ਮਿਲਣਾ ਤੇ 80% ਯੋਗਦਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਦੇਸ਼ ਬਣਾਉਣ ਵਾਸਤੇ ਰਹਿਣਾ ਹੈ ਇੰਨੀਆਂ ਬੇਨਤੀਆਂ ਨਾਲ ਮੈਂ ਆਪ ਸਭ ਨੂੰ ਇੰਨੀਆਂ ਬੇਨਤੀਆਂ ਨਾਲ ਅਰਜ਼ ਕਰਦਾ ਹੈ ਕਿ ਹੁਣ ਗੁਰ ਧਾਮਾਂ ਦੀ ਸੇਵਾ ਦਿੱਲੀ ਦੇ ਦਲਾਲਾਂ ਨੂੰ ਨਾ ਦਿਓ ਆਪਣੇ ਲੀਡਰ ਦੀ ਝੋਲੀ 'ਚ ਪਾਇਓ ਤੇ ਵੇਖਿਓ ਤੁਹਾਡੇ ਆਈਪੀਐਸ ਤੇ ਪੀਪੀਐਸ ਸਲਾਣਾ ਕਿੱਦਾਂ ਕੱਢਦੇ ਆ ਵੇਖਿਓ ਸੰਗਮਰ ਬੰਦ ਕਰਕੇ ਅਸੀਂ ਕਿੱਦਾਂ ਤੁਹਾਨੂੰ ਜਾਤ ਪਾਚੋਂ ਕੱਢ ਕੇ ਤੇ ਤੁਹਾਨੂੰ ਆਟਾ ਦਾਲ ਚੋ ਪਾਸੇ ਕਰਕੇ ਵਜ਼ੀਰੀਆਂ ਨਹੀਂ ਤੁਹਾਨੂੰ ਐਹੋ ਜੀ ਪੜਾਈ ਵਿਦਿਆ ਤੇ ਐਜੂਕੇਸ਼ਨ ਤੇ ਹੈਲਥ ਦਾ ਪ੍ਰਬੰਧ ਕਰਕੇ ਦੇਵਾਂਗੇ ਵੇਰਕੇ ਵਾਲੇ ਬ੍ਰਾਂਡ ਬੰਦ ਕਰਕੇ ਐਜੀਪੀਸੀ ਦੇ ਆਪਣੇ ਬ੍ਰਾਂਡ ਹੋਣਗੇ ਨਵੇਕਲਾ ਤੁਹਾਨੂੰ ਦੁੱਧ ਕਿਉਂ ਮਿਲੂਗਾ ਨਵੇਕਲੀਆਂ ਚੀਜ਼ਾਂ ਮਿਲਣਗੀਆਂ 20000 ਕਿੱਲਾ ਪੈਲੀ ਹੈ ਪੰਜਾਬ ਤਾਂ ਬਹੁਤ ਤਗੜਾ ਹੈ ਪੰਜਾਬ ਨੂੰ ਲੁੱਟਣ ਵਾਲੇ ਜਾਦੇ ਹੈ ਇੱਕ ਜਰਨੈਲ ਦੇ ਹੱਥ ਜਵਾਗ ਡੋਰ ਦੇ ਦਿਓ ਮੈਂ ਵਾਦਾ ਕਰਦਾ ਇੱਕ ਬੇਨਤੀ ਹੋਰ ਵੀ ਕਰਦਾ ਹੈ ਸਤਕਾਰ ਜੋ ਖਾਲਸਾ ਜੀ 1 ਮਈ 1994 ਦੀ ਆ ਰਹੀ ਹੈ 1 ਮਈ ਅਗਲੇ ਮਹੀਨੇ ਦੇ ਵਿੱਚ ਮੈਂ ਪਾਰਟੀ ਪ੍ਰਧਾਨ ਤੇ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਹੈ 1 ਮਈ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵਿਕੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਸਮਾਗਮ ਹੋਵੇਗਾ ਪਾਰਟੀ ਦਾ ਅਰਦਾਸ ਸਮਾਗਮ ਉਹਦੇ ਵਿੱਚ ਵੱਧ ਚੜ੍ਹ ਕੇ ਹਾਜ਼ਰੀ ਭਰਿਓ ਦੇ ਨਾਲੇ ਉਥੇ ਸੈਮੀਨਾਰ ਵੀ ਕੀਤਾ ਜਾਣਾ ਉਸ ਸੈਮੀਨਾਰ ਚ ਬੁੱਧੀਵਾਨ ਜੀ ਵੀ ਦੱਸਣਗੇ ਕਿ ਆ ਜਿਹੜੀ ਕਮੇਟੀ ਬਣੀ ਵੋਟਾਂ ਬਣਾਉਣ ਵਾਸਤੇ ਆ ਜਿਹੜੇ ਇੱਕ ਪਰਿਵਾਰ ਦੇ ਜਥੇਦਾਰ ਇਹ ਮੈਂਬਰਸ਼ਿਪ ਭਰਦੇ ਆ ਤੇ ਮੈਂਬਰਸ਼ਿਪ ਕਹਿੰਦੇ ਆ ਸੁਦਾਤ ਤੇ ਇਹਨਾਂ ਨੇ 1 ਮਈ 1994 ਵਾਲਾ ਹੁਕਮਨਾਮਾ ਜਿਹਦੀ ਰੋਸ਼ਨੀ ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਿਕਲਿਆ ਹੈ ਇਹਨਾਂ ਨੂੰ ਉਹਦਾ ਯਾਦ ਨਹੀਂ ਜਿਹਦੇ ਨਾਲ 25 ਸਾਲ ਚੋਪੜੀਆਂ ਖਾਧੀਆਂ ਉਹਨਾਂ ਦੇ ਸੋਲੇ ਗੋਈ ਜਾਂਦੇ ਆ 1 ਮਈ 1994 ਵਾਲਾ ਹੁਕਮਨਾਮਾ ਤੇ ਅਕਾਲੀ ਦਲ ਤੁਹਾਡਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ ਇਹਦਾ ਸੈਮੀਨਾਰ ਇਹਦਾ ਅਰਦਾਸ ਸਮਾਗਮ ਹੋਣਾ ਹੈ ਉਹਦੇ ਵਿੱਚ ਵੀ ਹਾਜ਼ਰੀ ਭਰਿਓ ਸਤਿਕਾਰਯੋਗ ਖਾਲਸਾ ਜੀ ਬਲਾਰਿਆ ਨੇ ਬਹੁਤ ਸੋਹਣੇ ਵਿਚਾਰ ਦਿੱਤੇ ਆ ਤੈ ਤੁਸੀਂ ਉਹਨੇ ਕਿ ਇਥੇ ਜਕਾਰਿਆ ਦੇ ਵਿੱਚ ਉਹਨਾਂ ਵਿਚਾਰਾਂ ਦਾ ਸਵਾਗਤ ਕੀਤਾ ਹੈ ਇਹ ਆਪਾਂ ਨੂੰ ਪ੍ਰਤੱਖ ਦਿਸਦਾ ਹੈ ਕਿ ਨਰੋਲ ਤੁਸੀਂ ਆਜ਼ਾਦ ਹਸਤੀ ਦੇ ਮਾਲਕ ਬੈਠੇ ਹੋ ਹੁਣ ਮੈਂ ਵੀ ਬੇਨਤੀ ਕਰਨੀ ਚਾਹੁੰਦਾ ਹੈ ਸਪੇਨ ਦੇ ਇੱਕ ਦੇਸ਼ ਦੀ ਉਦਾਹਰਨ ਹੈ ਕਿ ਸਵਰਗ ਦੇ ਵਿੱਚ ਨੌਕਰੀ ਕਰਨ ਨਾਲੋਂ ਨਰਕ ਦਾ ਰਾਜਾ ਬਿਹਤਰ ਹੁੰਦਾ ਔਰ ਇਹ ਦਹਾਰਨ ਜਿਹੜੀ ਹੈ ਇਹ ਗੁਲਾਮੀ ਦੇ ਵਿਰੋਧ ਵਿੱਚੋਂ ਤੇ ਆਜ਼ਾਦੀ ਦੀ ਚੇਤਨਾ ਵਿੱਚੋਂ ਮਿਲਦੀ ਹੈ ਇਹ ਨਿਕਲੀ ਹੈ ਸੋ ਹੁਣ ਆਜ਼ਾਦ ਹਸਤੀ ਦੀ ਗੱਲ ਕਰਨਾ ਠੀਕ ਹੈ ਪਰ ਉਸ ਤੋਂ ਪਹਿਲਾਂ ਗੁਲਾਮੀ ਨੂੰ ਮਹਿਸੂਸ ਕਰਨਾ ਬਹੁਤ ਜ਼ਰੂਰੀ ਹੈ ਅੱਜ ਜਿਹੜੀ ਸਾਡੇ ਪੱਲੇ ਗੁਲਾਮੀ ਪਈ ਹੈ ਤੁਸੀਂ ਮਹਿਸੂਸ ਕਰ ਰਹੇ ਹੋ ਪਰ ਕਈ ਲੋਕ ਅਜੇ ਵੀ ਇਸ ਨਰਕ ਦੇ ਰਾਜ ਵਿੱਚ ਵਜ਼ੀਰੀਆਂ ਦੀ ਖਾਤਰ ਇਸ ਚੀਜ਼ ਨੂੰ ਪ੍ਰਵਾਨ ਕਰੀ ਬੈਠੇ ਸੋ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਖਾਲਸਾ ਬਾਦਸ਼ਾਹ ਜੱਬ ਆਗੀ ਇਹ ਸੰਕਲਪ ਸਾਡੇ ਸੁਧਾਨ ਸਾਡੇ ਗੁਰੂਆਂ ਨੇ ਦਿੱਤਾ ਹੈ ਕਿ ਰਾਜ ਕਰੇ ਹੈ ਕਿ ਲੜ ਮਰੇ ਹੁਣ ਇਹ ਕਿਸੇ ਮਨੋਖ ਨੇ ਲਿਖੀਆਂ ਗੱਲਾਂ ਨਹੀਂ ਇਹ ਸਾਡੇ ਗੁਰੂਆਂ ਨੇ ਬਹੁਤ ਕਰੜੀ ਘਾਲਣਾ ਘਾਲ ਕੇ ਸਾਨੂੰ ਸਿਧਾਂਤ ਬਖਸ਼ਿਸ਼ ਕੀਤਾ ਤੇ ਜਿਹੜਾ ਸਾਡੇ ਗੁਰੂਆਂ ਨੇ ਸਿਧਾਂਤ ਦਿੱਤਾ ਸਾਡੇ ਸਿੱਖ ਉਹਨੂੰ ਛੱਕੇ ਟੰਗੀ ਫਿਰਦੇ ਸਿਮਰਨਜੀਤ ਸਿੰਘ ਮਾਨ ਕਿਸੇ ਆਪਣੀ ਨਿੱਜੀ ਸਿਆਸਤ ਦੇ ਵਿੱਚ ਨਹੀਂ ਰੁੱਝਿਆ ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਤੇ ਉਸ ਸੋਚ ਨੂੰ ਕੋਈ ਵੀ ਹਕੂਮਤ ਨੀਵਾ ਨਾ ਕਰ ਸਕੇ ਆਪਣਾ ਤੇ ਆਪਣੇ ਪਰਿਵਾਰ ਦਾ ਪੂਰਾ ਹੀ ਸਮਾਂ ਲਾ ਦਿੱਤਾ ਪੂਰੀ ਜ਼ਿੰਦਗੀ ਲਾ ਦਿੱਤੀ ਸੋਚ ਅੱਜ ਜਿਹੜੇ ਲੋਕ ਰਾਜ ਕਰਦੇ ਆ ਮੈਂ ਉਹਨਾਂ ਨੂੰ ਅਤਵਾਦੀ ਟੈਰਰਿਸਟ ਕਹਿੰਦਾ ਕਿਉਂ ਕਹਿੰਦਾ ਕਿ ਸਾਡੇ ਕੋਲ ਭਾਈ ਅਵਤਾਰ ਸਿੰਘ ਖੰਡੇ ਦੀ ਮਾਤਾ ਵੀ ਬੈਠੀ ਆ ਆ ਫੋਟੋ ਲੱਗੀ ਆ ਉਸ ਜਜਾਰੂ ਚੋ ਦੇ ਦੀ ਸਾਡੇ ਵਿੱਚ ਭਜ ਦੀਪ ਸਿੰਘ ਸਿੱਧੂ ਦੇ ਵਾਰਸ ਬੈਠੇ ਹਰਦੀਪ ਸਿੰਘ ਨਿੱਜਰ ਦੇ ਮਲਕ ਸਾਹਿਬ ਦੇ ਸਕਦੂਲ ਸਿੰਘ ਦੇ ਮੂਸੇ ਵਾਲੇ ਦੇ ਪੰਜਵਟ ਸਾਹਿਬ ਦੇ ਇਹ ਜਿਹੜੀਆਂ ਸ਼ਹਾਦਤਾਂ ਹੋਈਆਂ ਐ ਇਹ ਗਿਣੀ ਮਿਥੀ ਸਾਜਿਸ਼ਤ ਤਹਿਤ ਹੋਈਆਂ ਐ ਸੋ ਇਹਨਾਂ ਨੂੰ ਕਦੀ ਕਿਸੇ ਐਮਪੀ ਨੇ ਐਮਐਲਏ ਨੇ ਕਦੀ ਕਿਸੇ ਮੁੱਖ ਮੰਤਰੀ ਨੇ ਵਿਚਾਰਿਆ ਹੀ ਨਹੀਂ ਪਰ ਪੰਜਾਬ ਤੇ ਪੰਥ ਦੇ ਵਿੱਚ ਸਿਰਫ ਉਹ ਹੀ ਸ ਤੇਜ ਪੰਥ ਤੇ ਪੰਜਾਬ ਦੇ ਕਾਬਲ ਹੈ ਜਿਹਦੇ ਤੋਂ ਆਪਣੇ ਸ਼ਹੀਦਾਂ ਦੀ ਗੱਲ ਹੁੰਦੀ ਉਹ ਤੁਹਾਡੇ ਹਿੱਸੇ ਆਇਆ ਹੈ ਉਹ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹਿੱਸੇ ਆਇਆ ਹੈ ਹੁਣ 1 ਮਈ 1994 ਦੀ ਗੱਲ ਬਾਲਿਆਂ ਵਾਲੀ ਸਾਹਮਣੇ ਕੀਤੀ ਹੈ ਇੱਕ ਤਾਂ ਇਹ ਗੱਲ ਆਜ਼ਾਦ ਵਿਚਰਨਾ ਆਜ਼ਾਦ ਵਿਚਰਨ ਵਾਲੇ ਬੰਦੇ ਕਈ ਯਾਰ ਗਲਤ ਕੰਮ ਵੀ ਕਰਦੇ ਆ ਪਰ ਆਜ਼ਾਦ ਵਿਚਾਰਾਂ ਦੇ ਧਾਰਨੀ ਹੋਣਾ ਇਹਦੇ ਵਿੱਚ ਬਹੁਤ ਵੱਡਾ ਅੰਤਰ ਹੈ ਤੁਸੀਂ ਰਾਤੀ ਇੱਥੇ ਜਦੋਂ ਤਿਆਰੀਆਂ ਕੀਤੀਆਂ ਜਾਂਦੀਆਂ ਸਨ ਤੇ ਪੁਲਿਸ ਵਾਲੇ ਸਾਡੇ ਇੱਥੇ ਨੌਜਵਾਨਾਂ ਨੂੰ ਚੁੱਕਣ ਵਾਸਤੇ ਕਈ ਇੱਕ ਨੌਜਵਾਨ ਨੂੰ ਆਏ ਤੇ ਪਰਮਿੰਦਰ ਸਿੰਘ ਬਾਲਿਆਵਾਲੀ ਨੇ ਉਹਨਾਂ ਵਿਚਾਰਾਂ ਦਾ ਪ੍ਰਗਟਾਵਾ ਕੀਤਾ ਆਜ਼ਾਦ ਵਿਚਾਰਾਂ ਦੇ ਧਾਰਨੀ ਹੋਣਾ ਕਿਤੇ ਸਾਨੂੰ ਵੱਢ ਕੇ ਨਹਿਰਾਂ ਦੇ ਵਿੱਚ ਸੁੱਟਦੇ ਰਹਿ ਏਕੇ 47 ਦੀ ਗੱਲ ਵੀ ਕੀਤੀ ਬਾਲਿਆਂ ਵਾਲੀ ਸਾਹਮਣੇ ਕਿ ਤੁਸੀਂ ਸਾਡੇ ਤੇ ਰੱਖ ਕੇ ਡਰਾਉਂਦੇ ਰਹਿ ਮੈਂ ਤੁਹਾਨੂੰ ਬੇਨਤੀ ਕਰਦਾ ਇਹ ਦੇਸ਼ ਟੰਡੋਰਾ ਪਿੱਟਦਾ ਕਿ ਮੈਂ ਡੈਮੋਕਰੈਟਿਕ ਦੇਸ਼ ਮੈਂ ਅਮਨ ਪਸੰਦ ਤਰੀਕੇ ਨਾਲ ਸਾਰਿਆਂ ਨੂੰ ਰੋਜ਼ਗਾਰ ਦਿੰਨਾ ਪਰ ਇਹ ਨਰਕ ਦੀ ਜ਼ਿੰਦਗੀ ਬਤੀਤ ਕਰ ਰਿਹਾ ਸਿੱਖ ਮਹਿਸੂਸ ਕਰਦੇ ਆ ਕਿ ਇੱਕ ਦੇਸ਼ ਭਾਰਤ ਅਖੰਡ ਭਾਰਤ ਜਿਹੜਾ ਉਹ ਭਰਮ ਪਾਲ ਕੇ ਬੈਠਾ ਹੈ ਆਪਣਾ ਤੇ ਆ ਜਿਹਦੇ ਗੁਲਾਮੀ ਦੀ ਜ਼ਿੰਦਗੀ ਬਸਰ ਕਰ ਰਿਹਾ ਹੈ ਇਹ ਉਹ ਚੀਜ਼ ਨੂੰ ਪ੍ਰਵਾਨ ਨਹੀਂ ਕਰਦੇ ਇਹ ਆਜ਼ਾਦੀ ਚਾਹੁੰਦੇ ਐ ਤੇ ਖਾਲਸਤਾਨ ਨੂੰ ਕਈ ਸਾਡੇ ਸਿੱਖਾਂ ਨੇ ਪਿੰਡਾਂ ਦੇ ਵਿੱਚ ਜਾ ਕੇ ਗਲੀਆਂ ਨਾਲੀਆਂ ਦੀ ਸਿਆਸਤ ਕਰਕੇ ਆਟਾ ਦਾਲ ਦੀ ਸਿਆਸਤ ਕਰਕੇ ਮਰਿਆਂ ਦੀਆਂ ਪੈਨਸ਼ਨਾਂ ਖਾ ਖਾ ਕੇ ਲੋਕਾਂ ਦੇ ਲੈਟਰਨਾਂ ਵਾਲੇ ਲੋਕਾਂ ਦੇ ਕੋਠੇ ਵੀ ਖਾ ਕੇ ਉਹ ਲੋਕ ਦਿੱਲੀ ਦੇ ਦਲਾਲ ਬਣ ਕੇ ਨ ਗੁਣੀਆਂ ਵਜ਼ੀਰੀਆਂ ਦੀ ਖਾਤਰ ਸਾਡੇ ਭੋਲੇ-ਪਾਲੇ ਲੋਕਾਂ ਨੂੰ ਗਮਰਾਹ ਕਰਦੇ ਆ ਤੇ ਉਹ ਝੋਲੀ ਪਿੱਛੇ ਪਾ ਕੇ ਦਿੱਲੀ ਕੋਲ 5 ਸਾਲ ਵਾਸਤੇ ਗਹਿਣੇ ਪਾ ਆਉਂਦੇ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਖਾਲਸਾ ਰਾਜ ਕਰੂਗਾ ਇਹ ਸਾਡੇ 10ਵੇਂ ਪਾਤਸ਼ਾਹ ਦਾ ਦੋਹਰਾ ਹੈ ਤੇ ਇਹ ਕਦੀ ਵੀ ਝੂਠਾ ਨਹੀਂ ਹੋ ਸਕਦਾ ਅੱਜ ਸਾਡੇ ਨੌਜਵਾਨ ਸ਼ਹੀਦ ਕਰਕੇ ਤੇ ਇਹ ਕਹਿੰਦੇ ਡੈਮੋਕਰੈਟਿਕ ਦੇਸ਼ ਹੈ ਇਹ ਅਤਵਾਦੀ ਹੈ ਡੈਮੋਕਰੇਸੀ 40 ਸਾਲ ਸਿੱਖਾਂ ਨੇ ਦਿਖਾਈ ਹੈ ਹਰ ਕੌਮ ਨੂੰ ਵਜੀਰੀਆਂ ਮਿਲੀਆਂ ਸਿੱਖਾਂ ਦੇ ਰਾਜ ਦੇ ਵਿੱਚ ਇੱਕ ਪੰਗਤ ਤੇ ਇੱਕ ਸੰਗਤ ਸੀ ਕੋਈ ਜਾਤ ਪਾਤ ਨਹੀਂ ਅੱਜ ਆਈਸੀ ਤੇ ਬੀਸੀ ਬਣਾ ਕੇ ਸਾਡੇ ਵਿੱਚ ਵਿਤਕਰੇ ਪਾਏ ਜਾ ਰਹਾ ਹੈ ਇਹ ਸਾਜ਼ਿਸ਼ ਪਾਲਸੀ ਤੇ ਸਿੱਖਾਂ ਦੇ ਗ੍ਰੰਥ ਨੂੰ ਟਾਰਗੇਟ ਕੀਤਾ ਜਾਂਦਾ ਹੈ ਅਸੀਂ ਨਹੀਂ ਚਾਹੁੰਦੇ ਸੇਖ ਨਹੀਂ ਕਦੀ ਵੀ ਵਿਸ਼ਵਾਸ ਰੱਖਦੇ ਤੋੜ-ਫੋੜ ਵਿੱਚ ਪਰ ਜੇ ਕੋਈ ਚੜ ਕੇ ਆਇਆ ਫਿਰ ਉਹਦਾ ਜਵਾਬ ਜ਼ਰੂਰ ਦਿੰਦਾ ਹੈ ਜਿਹੜੀ ਧਰਤੀ ਤੇ ਬੈਠੇ ਹੋ ਇੱਥੇ 14 ਜੰਗਾਂ ਲੜ ਕੇ ਤੁਹਾਡੇ ਪਿਤਾ ਨੇ ਕਮਰ ਕੱਸਾ ਖੋਲਿਆ ਤੇ ਇੱਕ ਵੀ ਜੰਗ ਤੇ ਪਹਿਲਾਂ ਚੜਾਈ ਨਹੀਂ ਕੀਤੀ ਤੇ ਫਤਿਹ ਸਾਰੀਆਂ ਹੀ ਕੀਤੀਆਂ ਹੁਣ ਆਈਡੀ ਬਹਾਦਰ ਕੌਮ ਜਿਹਦਾ ਸਾਰੇ ਦੇਸ਼ਾਂ 'ਚ ਐਡਾ ਰਤਬਾ ਕਾਇਮ ਹੈ ਇੱਥੇ ਪ੍ਰਧਾਨ ਮੰਤਰੀ ਬੰਨਣਾ ਬੜਾ ਸੌਖਾ ਹੈ ਐਮਐਲਏ ਬੰਨਣਾ ਬੜਾ ਸੌਖਾ ਹੈ ਪਰ ਦਸਵੇਂ ਪਾਛ ਦਾ ਸਿੱਖ ਬੰਨਣਾ ਬੜਾ ਔਖਾ ਹੈ ਜਿਹੜਾ ਸਿੱਖ ਬਣ ਗਿਆ ਉਹ ਖੁਸ਼ੀਆਂ ਲੈ ਗਿਆ ਉਹ ਆਪਣੀ ਕੌਮ ਦਾ ਲੀਡਰ ਬਣ ਗਿਆ ਅੱਜ ਤੁਹਾਡੇ ਕੋਲ ਬੈਠਾ ਸਰਦਾਰ ਸਿਮਰਨ ਜੀ ਸਨਮਾਨ ਮੈਂ ਕਹਿੰਦਾ ਬੱਬਰ ਸ਼ੇਰ ਹੈ ਇਹਨੇ ਮੁੱਖ ਮੰਤਰੀ ਦੀ ਉੱਤੇ ਵੀ ਜੁੱਤੀ ਦੀ ਨੋਕ ਤੇ ਠਕਰਾਇਆ ਹੈ ਇਹਨੇ ਡੀਆਈਜੀ ਅਰ ਗਿਆ ਉੱਤੇ ਵੀ ਜੁੱਤੀ ਦੀ ਨੋਕ ਤੇ ਠਕਰਾਇਆ ਹੈ ਕਾਦੇ ਵਾਸਤੇ ਕਿ ਪੰਥ ਮੇਰਾ ਚੜ੍ਹਦੀ ਕਲਾ ਚ ਰਵੇ ਮੈਂ ਪੰਥ ਦੀ ਗੱਲ ਕਰਨੀ ਹੈ ਤੇ ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰ ਦੇਣੀ ਹੈ ਇਹ ਤੁਹਾਡੇ ਕੋਲ ਯਾਦ ਰਹਿਣੀ ਚਾਹੀਦੀ ਹੈ ਇਹ ਗੱਲ ਕਿਸੇ ਸਾਡੇ ਪਾਰਟੀ ਦੇ ਲੀਡਰ ਨੇ ਨਹੀਂ ਕੀਤੀ ਕਿਸੇ ਸਰਦਾਰ ਮਾਨ ਦੇ ਹਮਦਰਦੀ ਨੇ ਨਹੀਂ ਕੀਤੀ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਇੱਕ ਐਸਜੀਪੀਸੀ ਦੇ ਪ੍ਰਧਾਨ ਸਰਦਾਰ ਕਿਰਪਾਲ ਸਿੰਘ ਬੰਡੂਗਰ ਨੇ ਕੀਤੀ ਸੀ ਉਹਨਾਂ ਨੇ ਇਹ ਗੱਲ ਕਹੀ ਜਦੋਂ ਉਹ ਐਸਜੀਪੀਸੀ ਦੇ ਪ੍ਰਧਾਨ ਸਨ ਉਹਨਾਂ ਨੇ ਕਿਹਾ ਅੱਜ ਸੰਗਰੂਰ ਤੋਂ ਢੀਂਡਸਾ ਸਾਹਿਬ ਜਿੱਤ ਗਏ ਤੇ ਸਿਮਰਨਜੀਤ ਸਿੰਘ ਮਾੜ ਹਾਰ ਗਏ ਤੇ ਸਰਦਾਰ ਕਿਰਪਾਲ ਸਿੰਘ ਜੀ ਕਹਿੰਦੇ ਕਿ ਢੀਂਡ ਸਾਹਿਬ ਦੇ ਜਿੱਤਣ ਨਾਲ ਇੱਕ ਪਰਿਵਾਰ ਨੂੰ ਬਹੁਤ ਫਾਇਦਾ ਮਿਲਿਆ ਤੇ ਕੌਮ ਨੂੰ ਘਾਟ ਸਰਦਾਰ ਰਮਾਨ ਦੇ ਹਰਨ ਨਾਲ ਪਈ ਹੈ ਤੇ ਮੇਰੇ ਵਰਗੇ ਲਾਗੇ ਕਹਤਾ ਪ੍ਰਧਾਨ ਜੀ ਉਸ ਪਰਿਵਾਰ ਨੂੰ ਤਾਂ ਫਾਇਦਾ ਮਿਲਿਆ ਪਰ ਸਰਦਾਰ ਰਮਾਨ ਦੇ ਹਰਨ ਨਾਲ ਕੌਮ ਨੂੰ ਘਾਟ ਕਿਤਰਾ ਪੈ ਗਈ ਤੇ ਬੰਡੂਗਰ ਸਾਹਿਬ ਕਹਿੰਦੇ ਜਿਹੜਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਦੀਵਾ ਜਿਹੜਾ ਹਕੂਮਤ ਬੰਦ ਕਰਨਾ ਚਾਹੁੰਦੀ ਐ ਉਹ ਇਸ ਜਰਨਲ ਨੇ ਆਪਣੀਆਂ ਹੱਡੀਆਂ ਦਾ ਚੂਨਾ ਤੇ ਆਪਣਾ ਮਿੱਝ ਪਾ ਕੇ ਉਸ ਦੀਵੇ ਨੂੰ ਜਲਦਾ ਰੱਖਿਆ ਹੈ ਜਿੱਦਣ ਕਿਤੇ ਕੌਮ ਨੂੰ ਆਪਣਾ ਘਰ ਖਾਲਿਸਤਾਨ ਮਿਲਿਆ ਇਸ ਦੀਵੇ ਦੀ ਜਗ ਦੇ ਉਈ ਲਾੜਦਾ ਕਰਕੇ ਮਿਲਣਾ ਤੇ 80% ਯੋਗਦਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਦੇਸ਼ ਬਣਾਉਣ ਵਾਸਤੇ ਰਹਿਣਾ ਹੈ ਇੰਨੀਆਂ ਬੇਨਤੀਆਂ ਨਾਲ ਮੈਂ ਆਪ ਸਭ ਨੂੰ ਇੰਨੀਆਂ ਬੇਨਤੀਆਂ ਨਾਲ ਅਰਜ਼ ਕਰਦਾ ਹੈ ਕਿ ਹੋਣ ਗੁਰ ਧਾਮਾਂ ਦੀ ਸੇਵਾ ਦਿੱਲੀ ਦੇ ਦਲਾਲਾਂ ਨੂੰ ਨਾ ਦਿਓ ਆਪਣੇ ਲੀਡਰ ਦੀ ਝੋਲੀ 'ਚ ਪਾਇਓ ਤੇ ਵੇਖਿਓ ਤੁਹਾਡੇ ਆਈਪੀਐਸ ਤੇ ਪੀਪੀਐਸ ਸਲਾਣਾ ਕਿੱਦਾਂ ਕੱਢਦੇ ਆ ਵੇਖਿਓ ਸੰਗਮਰ ਬੰਦ ਕਰਕੇ ਅਸੀਂ ਕਿੱਦਾਂ ਤੁਹਾਨੂੰ ਜਾਤ ਪਾਚੋਂ ਕੱਢ ਕੇ ਤੇ ਤੁਹਾਨੂੰ ਆਟਾ ਦਾਲ ਚੋਂ ਪਾਸੇ ਕਰਕੇ ਵਜ਼ੀਰੀਆਂ ਨਹੀਂ ਤੁਹਾਨੂੰ ਇਹੋ ਜੀ ਪੜਾਈ ਵਿਦਿਆ ਤੇ ਐਜੂਕੇਸ਼ਨ ਤੇ ਹੈਲਥ ਦਾ ਪ੍ਰਬੰਧ ਕਰਕੇ ਦੇਵਾਂਗੇ ਵੇਰਕੇ ਵਾਲੇ ਬ੍ਰਾਂਡ ਬੰਦ ਕਰਕੇ ਐ ਜੀ ਪੀ ਸੀ ਦੇ ਆਪਣੇ ਬ੍ਰਾਂਡ ਹੋਣਗੇ ਨਵੇਕਲਾ ਤੁਹਾਨੂੰ ਦੁੱਧ ਕਿਉ ਮਿਲੂਗਾ ਨਵੇਕਲੀਆਂ ਚੀਜ਼ਾਂ ਮਿਲਣਗੀਆਂ 20000 ਕਿੱਲਾ ਪੈਲੀ ਐ ਪੰਜਾਬ ਤਾਂ ਬਹੁਤ ਤਗੜਾ ਹੈ ਪੰਜਾਬ ਨੂੰ ਲੁੱਟਣ ਵਾਲੇ ਜਾਦੇ ਆ ਇੱਕ ਜਰਨੈਲ ਦੇ ਹੱਥ ਜਵਾਗ ਡੋਰ ਦੇ ਦਿਓ ਮੈਂ ਵਾਦਾ ਕਰਦਾ ਇੱਕ ਬੇਨਤੀ ਹੋਰ ਵੀ ਕਰਦਾ ਹੈ ਸਤਕਾਰਯੋਗ ਖਾਲਸਾ ਜੀ 1 ਮਈ 1994 ਦੀ ਆ ਰਹੀ ਹੈ 1 ਮਈ ਅਗਲੇ ਮਹੀਨੇ ਦੇ ਵਿੱਚ ਮੈਂ ਪਾਰਟੀ ਪ੍ਰਧਾਨ ਤੇ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਇੱਕ ਮਈ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵਿਕੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਸਮਾਗਮ ਹੋਵੇਗਾ ਪਾਰਟੀ ਦਾ ਅਰਦਾਸ ਸਮਾਗਮ ਉਹਦੇ ਵਿੱਚ ਵੱਧ ਚੜ ਕੇ ਹਾਜ਼ਰੀ ਭਰਿਓ ਤੇ ਨਾਲੇ ਉਥੇ ਸੈਮੀਨਾਰ ਵੀ ਕੀਤਾ ਜਾਣਾ ਉਸ ਸੈਮੀਨਾਰ ਚ ਬੁੱਧੀਵਾਨ ਜੀ ਵੀ ਦੱਸਣਗੇ ਕਿ ਆ ਜਿਹੜੀ ਕਮੇਟੀ ਬਣੀ ਵੋਟਾਂ ਬਣਾਉਣ ਵਾਸਤੇ ਆ ਜਿਹੜੇ ਇੱਕ ਪਰਿਵਾਰ ਦੇ ਜਥੇਦਾਰ ਇਹ ਮੈਂਬਰਸ਼ਿਪ ਭਰਦੇ ਆ ਤੇ ਮੈਂਬਰਸ਼ਿਪ ਕਹਿੰਦੇ ਆ ਸਦਾਤ ਇਹਨਾਂ ਨੇ 1 ਮਈ 1994 ਵਾਲਾ ਹੁਕਮਨਾਮਾ ਜੀ ਦੀ ਰੋਸ਼ਨੀ ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਿਕਲਿਆ ਹੈ ਇਹਨਾਂ ਨੂੰ ਉਹ ਤਾਂ ਯਾਦ ਨਹੀਂ ਜਿਹਦੇ ਨਾਲ 25 ਸਾਲ ਚੋਪੜੀਆਂ ਖਾਧੀਆਂ ਉਹਨਾਂ ਦੇ ਸੋਲੇ ਗੋਈ ਜਾਂਦੇ ਆ 1 ਮਈ 1994 ਵਾਲਾ ਹੁਕਮਨਾਮਾ ਤੇ ਅਕਾਲੀ ਦਲ ਤੁਹਾਡਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ ਇਹਦਾ ਸੈਮੀਨਾਰ ਇਹਦਾ ਅਰਦਾਸ ਮਗਮੋੜਾ ਉਹਦੇ ਵਿੱਚ ਵੀ ਹਾਜ਼ਰੀ ਭਰਿਓ ਸਤਿਕਾਰਯੋਖ ਖਾਲਸਾ ਜੀ ਬਲਾਰਿਆਂ ਨੇ ਬਹੁਤ ਸੋਹਣੇ ਵਿਚਾਰ ਦਿੱਤੇ ਆ ਤੁਸੀਂ ਉਹਨੇ ਕਿ ਇੱਥੇ ਜਕਾਰਿਆਂ ਦੇ ਵਿੱਚ ਉਹਨਾਂ ਵਿਚਾਰਾਂ ਦਾ ਸਵਾਗਤ ਕੀਤਾ ਹੈ ਇਹ ਆਪਾਂ ਨੂੰ ਪ੍ਰਤੱਖ ਦਿਸਦਾ ਹੈ ਕਿ ਨਰੋਲ ਤੁਸੀਂ ਆਜ਼ਾਦ ਹਸਤੀ ਦੇ ਮਾਲਕ ਬੈਠੇ ਹੋ ਹੁਣ ਮੈਂ ਵੀ ਬੇਨਤੀ ਕਰਨੀ ਚਾਹੁੰਦਾ ਹੈ ਸੁਪੇਨ ਦੇ ਇੱਕ ਦੇਸ਼ ਦੀ ਉਦਾਹਰਨ ਹੈ ਕਿ ਸਵਰਗ ਦੇ ਵਿੱਚ ਨੌਕਰੀ ਕਰਨ ਨਾਲੋਂ ਨਰਕ ਦਾ ਰਾਜਾ ਬਿਹਤਰ ਹੁੰਦਾ ਔਰ ਇਹ ਦਹਰਨ ਜਿਹੜੀ ਹੈ ਇਹ ਗੁਲਾਮੀ ਦੇ ਵਿਰੋਧ ਵਿੱਚੋਂ ਤੇ ਆਜ਼ਾਦੀ ਦੀ ਚੇਤਨਾ ਵਿੱਚੋਂ ਮਿਲਦੀ ਹੈ ਇਹ ਨਿਕਲੀ ਹੈ ਸੋ ਹੁਣ ਆਜ਼ਾਦ ਹਸਤੀ ਦੀ ਗੱਲ ਕਰਨਾ ਠੀਕ ਹੈ ਪਰ ਉਸ ਤੋਂ ਪਹਿਲਾਂ ਗੁਲਾਮੀ ਨੂੰ ਮਹਿਸੂਸ ਕਰਨਾ ਬਹੁਤ ਜ਼ਰੂਰੀ ਹੈ ਅੱਜ ਜਿਹੜੀ ਸਾਡੇ ਪੱਲੇ ਗੁਲਾਮੀ ਪਈ ਹੈ ਤੁਸੀਂ ਮਹਿਸੂਸ ਕਰ ਰਹੇ ਹੋ ਪਰ ਕਈ ਲੋਕ ਅਜੇ ਵੀ ਇਸ ਨਰਕ ਦੇ ਰਾਜ ਵਿੱਚ ਵਜ਼ੀਰੀਆਂ ਦੀ ਖਾਤਰ ਇਸ ਚੀਜ਼ ਨੂੰ ਪ੍ਰਵਾਨ ਕਰੀ ਬੈਠੇ ਸੋ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਖਾਲਸਾ ਬਾਦਸ਼ਾਹ ਜੱਬ ਆਗੀ ਇਹ ਸੰਕਲਪ ਸਾਡੇ ਸੁਧਾਰ ਸਾਡੇ ਗੁਰੂਆਂ ਨੇ ਦਿੱਤਾ ਹੈ ਕਾ ਰਾਜ ਕਰੇ ਹੈ ਕ ਲੜ ਮਰੇ ਹੁਣ ਇਹ ਕਿਸੇ ਮਨੋਖ ਨੇ ਲਿਖੀਆਂ ਗੱਲਾਂ ਨਹੀਂ ਇਹ ਸਾਡੇ ਗੁਰੂਆਂ ਨੇ ਬਹੁਤ ਕਰੜੀ ਘਾਲਣਾ ਘਾਲ ਕੇ ਸਾਨੂੰ ਸਿਧਾਂਤ ਬਖਸ਼ਿਸ਼ ਕੀਤਾ ਤੇ ਜਿਹੜਾ ਸਾਡੇ ਗੁਰੂਆਂ ਨੇ ਸਿਧਾਂਤ ਦਿੱਤਾ ਸਾਡੇ ਸਿੱਖ ਉਹਨੂੰ ਛੱਕੇ ਟੰਗੀ ਫਿਰਦੇ ਸਿਮਰਨਜੀਤ ਸਿੰਘ ਮਾਨ ਕਿਸੇ ਆਪਣੀ ਨਿੱਜੀ ਸਿਆਸਤ ਦੇ ਵਿੱਚ ਨਹੀਂ ਰੁੱਝਿਆ ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਦੇ ਉਸ ਸੋਚ ਨੂੰ ਕੋਈ ਵੀ ਹਕੂਮਤ ਨੀਵਾਂ ਨਾ ਕਰ ਸਕੇ ਆਪਣਾ ਤੇ ਆਪਣੇ ਪਰਿਵਾਰ ਦਾ ਪੂਰਾ ਹੀ ਸਮਾਂ ਲਾ ਦਿੱਤਾ ਪੂਰੀ ਜ਼ਿੰਦਗੀ ਲਾ ਦਿੱਤੀ ਸੋ ਅੱਜ ਜਿਹੜੇ ਲੋਕ ਰਾਜ ਕਰਦੇ ਆ ਮੈਂ ਉਹਨਾਂ ਨੂੰ ਅੱਤਵਾਦੀ ਟੈਰਰਿਸਟ ਕਹਿੰਦਾ ਕਿਉਂ ਕਹਿੰਦਾ ਕਿ ਸਾਡੇ ਕੋਲ ਭਾਈ ਅਵਤਾਰ ਸਿੰਘ ਖੰਡੇ ਦੀ ਮਾਤਾ ਵੀ ਬੈਠੀ ਆ ਆ ਫੋਟੋ ਲੱਗੀ ਆ ਉਸ ਜਹਾਰੂ ਜੋਦੇ ਦੀ ਸਾਡੇ ਵਿੱਚ ਭਾਈ ਦੀਪ ਸਿੰਘ ਸਿੱਧੂ ਦੇ ਵਾਰਸ ਬੈਠੇ ਹਰਦੀਪ ਸਿੰਘ ਨਿੱਜਰ ਦੇ ਮਲਕ ਸਾਹਿਬ ਦੇ ਸੁਖਦੂਲ ਸਿੰਘ ਦੇ